ਅੰਮ੍ਰਿਤਸਰ ਦੇ ਵਿੱਚੋਂ ਹੀ ਹੈਗੇ ਨੇ। ਇਹਨਾਂ ਨੂੰ ਜਿੱਥੇ ਜਿੱਥੇ ਖੋਹਿਆ ਗਿਆ ਹੈਗਾ, ਜਿਹੜੀ ਜਿਹੜੀ FIR ਦੇ ਵਿੱਚ ਹੈਗਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਦੋ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਇੱਕ ਜਿਹੜਾ ਮੁਕੱਦਮਾ 13 ਨੰਬਰ ਹੈਗਾ, ਇਹ ਅਸੀਂ 307, 427, 506, 34 ਤੇ ਆਰਮਜ਼ ਐਕਟ ਦੇ ਵਿੱਚ ਦਰਜ ਕੀਤਾ ਸੀਗਾ ਥਾਣਾ ਰਣਜੀਤ ਐਵਨਿਊ ਦੇ ਵਿੱਚ। ਇਹ 8 ਤਰੀਕ ਨੂੰ ਹੈਗਾ। ਇਹਦੇ ਵਿੱਚ ਇੱਕ ਰਵਿੰਦਰ ਸਿੰਘ ਅਸੀਂ ਫੜਿਆ ਸੀਗਾ ਮੁੰਡਾ 8 ਤਰੀਕ ਨੂੰ। ਨਵਕਰਨ ਸਿੰਘ ਜਿਹਨੇ ਗੋਲੀ ਚਲਾਈ ਸੀਗੀ ਇਸ ਵਿੱਚ, ਤੇ ਜਿਹੜਾ ਮੇਨ ਅਕਿਊਜ਼ਡ ਹੈਗਾ ਇਹਦੇ ਵਿੱਚ, ਉਹਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਇੱਕ ਜਿਹੜਾ ਹੈਗਾ ਆਪਣਾ 32 ਬੋਰ ਦਾ ਅਸੀਂ ਪਿਸਟਲ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ ਉੱਥੋਂ ਰਿਕਵਰ ਕੀਤੇ ਆ। ਔਰ ਇਹ ਜਿਹੜੇ ਹੈਗੇ ਆ ਕੇਸ ਦੇ ਇਸ ਤਰੀਕੇ ਨਾਲ ਜਿਹੜਾ 307 ਦਾ ਮੇਨ ਅਕਿਊਜ਼ ਵਾਂਟਡ ਸੀਗਾ, ਜਿਸ ਨੇ ਫਾਇਰ ਕੀਤਾ ਸੀ, ਮੇਨ ਅਕਿਊਜ਼ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸੈਕੰਡ ਜਿਹੜਾ ਸਾਡਾ ਕੇਸ ਹੋਇਆ, ਇਹ ਅਸੀਂ ਸਾਡਾ ਹੈਗਾ ਮੁਕੱਦਮਾ ਨੰਬਰ 17 ਸਿਵਲ ਲਾਈਨ ਦਾ ਵਿੱਚ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਹੈਗਾ ਸੰਨੀ ਤੇ ਦੂਸਰਾ ਗੁਰਪ੍ਰੀਤ। ਜਿਹੜਾ ਸੰਨੀ ਹੈਗਾ ਲੋਪੋਕੇ ਦਾ ਰਹਿਣ ਵਾਲਾ ਤੇ ਜਿਹੜਾ ਗੁਰਪ੍ਰੀਤ ਸਿੰਘ ਹੈਗਾ, ਇਹ ਪਿੰਡ ਮਜੀਠੇ ਦਾ ਰਹਿਣ ਵਾਲਾ ਆ। ਇਹਨਾਂ ਦੇ ਕੋਲੋਂ ਅਸੀਂ 6 ਮੋਟਰਸਾਈਕਲ, 2 ਐਕਟਿਵਾ ਤੇ 5 ਮੋਬਾਈਲ ਜਿਹੜੇ ਹੈਗੇ ਆ ਬਰਾਮਦ ਕੀਤੇ ਹੈਗੇ। ਇਹਦੇ ਵਿੱਚ ਜਿਹੜਾ ਹੈਗਾ ਸੰਨੀ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਦਰਜ ਹੈਗੇ ਨੇ ਔਰ ਜਿਹੜਾ ਆਪਣਾ ਗੁਰਪ੍ਰੀਤ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈ।
ਸਰ, ਕਿੱਥੋਂ ਚੋਰੀ ਕਰਦੇ ਸੀ, ਕੋਈ ਦੱਸਿਆ ਉਹਨਾਂ ਨੇ?
ਜਿਹੜੇ ਵੱਖ-ਵੱਖ ਅੰਮ੍ਰਿਤਸਰ ਦੇ ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਹਨਾਂ ਦੇ ਜਿਹੜੇ ਹੈਗੇ ਆ ਚੋਰੀ ਕੀਤੇ ਗਏ ਨੇ। ਇਹ ਜਿਹੜੇ ਇਹਨਾਂ ਦੇ ਮੋਟਰਸਾਈਕਲ ਹੈਗੇ ਨੇ ਜੀ, ਜਿਨ੍ਹਾਂ ਨੂੰ ਅਸੀਂ ਹੁਣ ਜਲਦੀ ਹੀ ਜਿਹੜਾ ਇਹਨਾਂ ਦੀ ਜਿਹੜੀ ਇੰਜਨ ਨੰਬਰ, ਚੈਸੀ ਨੰਬਰ ਵੇਖ ਕੇ ਜਿਹੜੇ ਕੰਸਰਨ ਥਾਣੇ 'ਚ ਚੋਰੀ ਹੋਇਆ, ਉਹਨਾਂ ਦਾ ਇੰਟੀਮੇਸ਼ਨ ਕਰਕੇ ਜ਼ਰੂਰ।
ਲੋਕਾਂ ਨੂੰ ਵਾਪਸ ਦਵਾਏ ਜਾਣਗੇ?
ਬਿਲਕੁਲ ਜੀ, ਉਹਨਾਂ ਨੂੰ ਮੰਗ।
ਤੇ ਮੋਬਾਈਲ ਵੀ ਸਰ ਇਹਨਾਂ ਦੇ ਕਿੱਥੋਂ ਕਿੱਥੋਂ?
ਮੋਬਾਈਲ ਜਿਹੜੇ ਹੈਗੇ ਆ ਵੱਖ-ਵੱਖ ਥਾਵਾਂ ਤੋਂ ਖੋਹੇ ਗਏ ਹੈਗੇ ਨੇ ਤੇ ਇਹ ਵੀ ਜਿਹੜੇ ਹੈਗੇ ਆ ਸਾਰੇ ਅੰਮ੍ਰਿਤਸਰ ਦੇ ਵਿੱਚੋਂ ਹੀ ਹੈਗੇ ਨੇ। ਇਹਨਾਂ ਨੂੰ ਜਿੱਥੇ ਜਿੱਥੇ ਖੋਹਿਆ ਗਿਆ ਹੈਗਾ, ਜਿਹੜੀ ਜਿਹੜੀ FIR ਦੇ ਵਿੱਚ ਹੈਗਾ ਉੱਥੇ।
ਇਹ ਕੋਈ ਹਥਿਆਰ ਦੀ ਨੋਕ ਤੇ ਖੋਹੇ?
ਜੀ।
ਹਥਿਆਰ ਦੀ?
ਨਹੀਂ, ਇਹਨਾਂ ਦੇ ਬੇਸਿਕਲੀ ਹੁਣ ਤੱਕ ਜਿਹੜੇ ਪੁੱਛਗਿੱਛ ਦੇ ਸਾਹਮਣੇ ਆਇਆ, ਇਹ ਜਿਹੜਾ ਹੈਗਾ ਤੁਰੇ ਜਾਂਦੇ ਕੋਈ ਫੋਨ ਸੁਣ ਰਿਹਾ, ਮੋਟਰਸਾਈਕਲ ਦੇ ਮਗਰੋਂ ਆਏ, ਸਨੈਚ ਕਰਕੇ ਲੈ ਗਏ ਉਹ।
ਸਰ, ਵੇਚਦੇ ਸੀ ਅੱਗੇ ਕਿਸੇ ਨੂੰ?
ਨੈਚੁਰਲੀ ਜਿਹੜੇ ਮੋਬਾਈਲਸ ਹੁੰਦੇ ਨੇ ਇਸ ਤਰੀਕੇ ਦੇ ਨਾਲ ਜਿਹੜੇ ਅੱਜ ਕੱਲ੍ਹ ਕਿਉਂਕਿ ਟੈਕਨੋਲੋਜੀ ਨਾਲ ਇਹ ਟਰੇਸ ਹੋ ਜਾਂਦੇ ਨੇ ਮੋਬਾਈਲ, ਇਸ ਕਰਕੇ ਜਿਹੜੇ ਹੈਗੇ ਆ ਮੋਬਾਈਲਾਂ ਨੂੰ ਕਈ ਵਾਰੀ ਜਿਹੜੀ ਹੈਗੀ ਆ ਜਿਹੜੀ ਗ੍ਰੇ ਮਾਰਕੀਟ ਹੁੰਦੀ ਆ, ਉਹਦੇ ਵਿੱਚ ਵੇਚ ਦਿੰਦੇ, ਜਿਹਦੇ ਅੱਗੇ ਸਪੇਅਰ ਪਾਰਟਸ ਜਿਹੜੇ ਆ ਵਰਤੇ ਜਾਂਦੇ ਆ। ਬਟ ਇਹ ਹਜੇ ਤੱਕ ਜਿਹੜੀ ਗੱਲ ਹੈਗੀ ਆ ਵੈਰੀਫਾਈ ਕਰਨੀ ਬਾਕੀ ਹੈਗੀ ਆ, ਉਹ ਵੈਰੀਫਾਈ ਕਰਕੇ ਫਿਰ ਅੱਗੇ ਕਰਾਂਗੇ।
ਤੇ ਮੋਟਰਸਾਈਕਲ ਜਿਹੜੇ?
ਮੋਟਰਸਾਈਕਲ ਤਾਂ ਚੋਰੀ ਦੇ ਹੈਗੇ ਨੇ ਜੀ।
ਮੋਟਰਸਾਈਕਲ ਵੀ ਚੋਰੀ ਹੋਈ?
ਜੀ।
ਸਰ, ਕਿੰਨੀ ਦੇਰ ਤੋਂ ਕਰ ਰਹੇ ਸੀ, ਕੁਝ ਪਤਾ ਲੱਗਾ?
ਦੇਖੋ ਜੀ, ਜਿਸ ਤਰ੍ਹਾਂ ਦਾ ਇਹਨਾਂ ਦਾ ਸਭ ਤੋਂ ਪਹਿਲਾ ਮੁਕੱਦਮਾ ਇਹਨਾਂ ਦਾ 2020 ਦਾ ਦਰਜ ਹੋਇਆ ਹੋਇਆ ਸੰਨੀ ਦਾ ਹੈਗਾ ਜਾਂ ਉਹ ਵੀ 379 ਬੀ ਦਾ ਹੈਗਾ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਜਿਹੜਾ ਟਰੈਕ ਰਿਕਾਰਡ ਹੈਗਾ ਆ, ਪਿਛਲੇ 4 ਸਾਲ ਤੋਂ ਜਿਹੜਾ ਇਹ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਜਿਹੜਾ ਇਨਵੋਲਵ ਹੈ।
ਇਸ ਸਮੇਂ ਤੋਂ ਠੱਲ ਪਏਗੀ ਜੀ, ਇਹਦੇ ਨਾਲ ਕਾਫੀ ਚੋਰੀਆਂ ਹੋ ਰਹੀਆਂ ਸੀ ਪਿਛਲੇ ਸਮੇਂ।
ਹਾਂਜੀ, ਦੇਖੋ, ਇਹਦੇ ਨਾਲ ਕਾਫੀ ਬਰਾਮਦੀ ਹੋਈ ਹੈ। ਸਾਡੇ 6 ਮੋਟਰਸਾਈਕਲ, 2 ਐਕਟਿਵਾ ਤੇ 5 ਮੋਬਾਈਲ ਹੋਏ ਨੇ। ਇਹਨਾਂ ਕਾਫੀ ਜਿਹੜੀ ਹੈਗੀ ਹੈ ਸਾਡੀ ਹੈਵੀ ਰਿਕਵਰੀ ਹੋਈ ਹੈ।